ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੌਜੀ ਸਾਹਿਬ ਉਹਨਾਂ ਕੋਲ ਆਪਾਂ ਆਏ ਹਾਂ ਤੇ ਕਾਫੀ ਚਿਰ ਬਾਅਦ ਅੱਜ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਪਹਿਲਾਂ ਤੁਹਾਨੂੰ ਕਾਫੀ ਵੀਡੀਓ ਇਸ ਘਰ ਦੇ ਵਿੱਚ ਤੁਹਾਨੂੰ ਦਿਖਾਉਂਦੇ ਨੇ। ਪਹਿਲਾਂ ਜ਼ਿਆਦਾ ਹੀ ਝੋਟੀਆਂ ਹੀ ਵੀਰ ਜੀ ਹੋਣੀ ਲਿਆਉਂਦੇ ਰਹੇ ਸੀ, ਝੋਟੀਆਂ ਵੀ ਚੰਗੀਆਂ ਹੁੰਦੀਆਂ ਸੀ। ਅੱਜ ਵੈੜਾਂ ਵਾ ਤੇ ਅੱਜ ਵੈੜਾਂ ਵੀ ਸਾਰੀਆਂ ਸੋਹਣੇ ਰੰਗ ਰੂਪ ਵਾਲੀਆਂ ਵਾ, ਜਿਨ੍ਹਾਂ ਵਿੱਚੋਂ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਨਹੀਂ ਵੀਰ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਹੈਪੀ ਜੀ।
ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਜੀ।
ਏਦਾਂ ਬੜੀ ਵਾਰੀ ਤੁਹਾਨੂੰ ਫੋਨ ਕੀਤਾ ਸੀ, ਉਹਨਾਂ ਚਿਰ ਮਾਲ ਵਿਕ ਜਾਂਦਾ ਸੀ ਆਪਣਾ।
ਕਾਫੀ ਵਾਰੀ ਗੱਲਬਾਤ ਤੇ ਹੁੰਦੀ ਰਹਿੰਦੀ ਆ, ਪਰ ਇਹ ਆ ਵੀ ਮਾਲ ਵਿਕ ਜਾਂਦਾ ਰਿਹਾ ਤੁਹਾਡਾ, ਹਨਾ?
ਹਾਂਜੀ ਹਾਂਜੀ। ਮਾਲ ਵਿਕ ਜਾਂਦਾ ਸੀ ਆਪਣਾ। ਤੁਹਾਨੂੰ ਪਤਾ ਮਾਲ ਆਪਾਂ ਸਾਫ ਸੁਥਰਾ ਲੈਂਦੇ ਆ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਤੇ ਪੱਕੇ ਗਾਹਕ ਲੱਗੇ ਭਰਾ ਆਪਣੇ।
ਹੋਰ ਠੀਕ ਆ। ਹੋਰ ਸਿਹਤਾਂ ਕਾਇਮ ਜੇ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਅੱਗੇ ਝੋਟੀਆਂ ਪਾਈ ਦੀਆਂ ਸੀ, ਅੱਜ ਵਹਿੜਾਂ ਕਰਤੀਆਂ ਜੇ।
ਹਾਂ, ਝੋਟੀਆਂ ਵੀ ਲਿਆਇਆ ਕਰਾਂਗੇ ਹੁਣ ਗਾਂ।
ਅੱਛਾ, ਠੀਕ ਆ।
ਹਾਂਜੀ।
ਤੇ ਇੱਕ ਆ ਇੱਧਰ ਆ ਕੀ ਗੱਲ ਹੋਈ ਜੀ?
ਇਹ ਹੈਪੀ ਵੀ ਚਲ ਗਈ ਸੀ, ਲੱਤ ਟੁੱਟ ਗਈ ਸੀ ਇਹਦੇ ਚੂਲੇ ਤੋਂ।
ਗਾਂ ਤੇ ਵੱਡੀ ਜਾਪਦੀ ਆ।
ਗਾਂ ਤਾਂ ਪੈਂਤੀ ਛੱਤੀ ਕਿਲੋ ਦੁੱਧ ਦਿੰਦੀ ਸੀ, ਘਰੋਂ ਹੀ ਗਾਂ ਆਪਾਂ ਲਾਈ ਦੁੱਧ ਤੇ।
ਅੱਛਾ, ਤੁਹਾਡੇ ਘਰ ਦੀ ਗਾਂ ਸੀ ਇਹ।
ਹਾਂ, ਘਰ ਦੀ ਗਾਂ ਸੀ, ਸੂਣ ਵਾਲੀ ਅਗਲੇ ਮਹੀਨੇ।
ਠੀਕ। ਅੱਛਾ, ਜੇ ਸੂਣ ਵਾਲੀ ਹੁਣ ਤੇ ਚਲੋ ਮੁਸ਼ਕਲ ਹੀ ਆ, ਹਨਾ, ਜੇ ਸਾਹ ਚੱਲਦੇ ਆ ਤੇ ਪਰ ਹੁਣ ਲੱਤ ਟੁੱਟੀ ਆ ਤੇ ਉਹ ਨਹੀਂ ਸੈੱਟ ਹੋਈ, ਹਨਾ।
ਹਾਂਜੀ, ਹੁਣ ਤਾਂ ਮੁਸ਼ਕਲ ਹੈ। ਉਹੀ ਨਾ। ਨਹੀਂ, ਸਾਡਾ ਤੋਂ ਟੁੱਟ ਗਈ ਨਾ ਪੱਟ ਤੋਂ।
ਅੱਛਾ, ਇਹ ਵੀ ਨਹੀਂ ਕੋਈ ਪਤਾ ਲੱਗਦਾ, ਸਾਹ ਵਾਲੀਆਂ ਚੀਜ਼ਾਂ ਵਾ, ਕੋਈ ਪਤਾ ਲੱਗਦਾ ਕਿਹੜੇ ਵੇਲੇ ਕੀ ਹੋ ਜਾਣਾ।
ਹਾਂਜੀ। ਸਾਰੀਆਂ ਚੀਜ਼ਾਂ।
ਚਲੋ ਘਾਟੇ ਵਾਧੇ ਨਾਲ ਹੀ ਆ।
ਹਾਂਜੀ
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਵਾਲੀ ਤਾਂ ਕਰ ਲਈਏ।
ਹਾਂਜੀ ਹਾਂਜੀ ਹੈਪੀ ਜੀ।
ਕਿੰਨਵਾਂ ਸੂਆ ਸੂਈ ਆ ਇਹ?
ਇਹ ਆ ਵੀ ਦੂਜਾ ਸੂਆ ਜੇ, ਸੂਈ ਨੂੰ ਅੱਜ ਪੰਜ ਛੇ ਦਿਨ ਜੇ।
ਅੱਛਾ। ਅੱਛਾ,
ਹਾਂਜੀ, ਦੁੱਧ ਇਹਦੇ ਕੋਲ ਸੋਲਾਂ ਕਿੱਲੋ ਤਿਆਰ ਜੇ ਕੰਡੇ ਵਾਲਾ।
ਤਿਆਰ ਜਿਹੜਾ।
ਆਪਣੇ ਕੋਲ ਕੰਡਾ ਵੀ ਹੈਗਾ, ਵੀਰ ਕੋਈ ਆਵੇ ਦੋ ਟਾਈਮ ਆਪਣੀ ਚਵਾਈ ਕਰੇ, ਕੰਡੇ ਤੇ ਜੋਖ ਕੇ ਲੈ ਕੇ ਜਾਵੇ।
ਅੱਛਾ,
ਉਹ ਕੰਡਾ ਤੁਹਾਡੇ ਪਿੱਛੇ ਪਿਆ ਜੇ, ਉਹ ਦਿਖਾਈ ਕਹਿੰਦੇ।
ਠੀਕ ਹੈ। ਉਹ ਕੰਡਾ ਰੱਖਿਆ ਆਹ ਦੇਖ ਸਕਦੇ, ਕੰਡਾ ਪਿਆ ਵਾ। ਭਾਵੇਂ ਕੰਡੇ ਤੇ ਆਪਣਾ ਦੋ ਟਾਈਮ ਚੋਲ ਤੋਲ ਕੇ ਖੜੇ, ਭਾਵੇਂ ਕੋਈ ਆਪਣਾ ਲੀਟਰ ਲੈ ਆਵੇ। ਹੁਣ ਜਿਹੜਾ ਪੰਦਰਾਂ ਲੀਟਰ ਤਿਆਰ ਆ ਇਹਦੇ ਕੋਲ, ਤੇ ਕਿੰਨਾ ਕੁ ਕਰੀ ਕਿੰਨਾ ਕਰੀ ਜਾਊਗੀ ਇਹ?
ਤਿਆਰ ਤਿਆਰ ਜੇ। ਵਾਧੀ ਹੋਊਗਾ ਪੰਦਰਾਂ ਦੱਸਣੇ ਆਪਾਂ। ਇਹ ਵੀਹ ਤੋਂ ਪਲੱਸ ਜਾਊਗੀ।
ਅੱਛਾ, ਵੀਹ ਤੋਂ ਪਲੱਸ ਜਾਊਗੀ।
ਹਾਂਜੀ।
ਤੇ ਸੂਆ ਕਿੰਨਵਾਂ ਇਹਦਾ?
ਸੂਆ ਦੂਸਰਾ ਜੇ।
ਦੂਸਰਾ ਸੂਆ।
ਹਾਂਜੀ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋਏ ਆ?
ਸੂਈ ਨੂੰ ਪੰਜ ਚਾਰ ਦਿਨ ਅਜੇ ਤਾਜੀ ਆ, ਹਫ਼ਤੇ ਤੋਂ ਅੰਦਰ ਜੇ।
ਠੀਕ ਹੈ, ਹਫਤੇ ਤੋਂ ਅੰਦਰ ਹੀ ਆ ਗਿਆ ਜੀ। ਆ ਥਣ ਵੀ ਇਹਦੇ ਦੇਖ ਸਕਦੇ ਆ, ਚੰਗੇ ਗੈਪ ਤੇ ਆ ਤੇ ਪ੍ਰੋਪਰ ਹੱਥ 'ਚ ਆਉਣ ਵਾਲੇ ਥਣ ਆ। ਚਲੋ ਖੋਲੋ ਹਾਂ, ਫਿਰ ਤੋਰ ਦਈਏ।
ਬੈਨ ਲੱਗੀ ਬਾਹਰ ਨੂੰ।
ਬਾਕੀ ਇਹ ਆ ਵੀ ਚਲੋ ਘਰੇ ਦੁੱਧ ਲਈ ਵੀ ਪਸ਼ੂ ਗਾਵਾਂ ਰੱਖੀਆਂ ਵੀਰ ਜੀ ਉਹਨਾਂ ਨੇ, ਘਰੇ ਵੀ ਦੁੱਧ ਲਈ ਗਾਵਾਂ ਚੰਗੀਆਂ ਰੱਖੀਆਂ ਵਾ। ਹਾਂ, ਦੇਖ ਸਕਦੇ ਜੇ, ਉਹ ਵੀ ਗਾਵਾਂ ਸਾਰੀਆਂ ਚੰਗੇ ਦੁੱਧ ਵਾਲੀਆਂ ਹੀ ਆ। ਕੁਛ ਉਧਰ ਵੀ ਵੱਜੀਆਂ ਆ।
ਬਹਾਨਾ ਬਹੁਤ ਤੇਜ਼ ਆ ਹਰਪ੍ਰੀਤ ਜੀ ਦਾ।
ਲੈ ਜਾਓ ਉਧਰ ਨੂੰ ਘੁਮਾ ਲਿਆਓ। ਆ ਜਾਓ, ਲੈ ਆਓ ਜੀ। ਬਾਕੀ ਚਲੋ ਇਹ ਆ ਵੀ ਕੱਦ ਕਾਠ ਵੀ ਚੰਗਾ ਤੇ ਰੰਗ ਰੂਪ ਦੀ ਸੋਹਣੀ ਆ।
ਪਿੱਠ ਪੂਰਾ ਦੇਖੋ ਹਰਪ੍ਰੀਤ ਜੀ, ਮਈਆ ਵਰਗਾ ਐਂ ਚੌੜਾ।
ਹਾਂਜੀ।
ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਭਾਈ ਜਾਇਜ਼ ਜਿਹਾ ਹੀ ਆ, ਮੁੱਲ ਪੈਂਹਠ ਹਜ਼ਾਰ, ਜੱਸ ਨੂੰ ਬਾਹਠ ਹਜ਼ਾਰ ਦੀ ਆਪਾਂ ਦੇ ਦਾਂਗੇ।
ਅੱਛਾ, ਬਾਹਠ ਹਜ਼ਾਰ ਦੀ ਦੇ ਦੋਗੇ। ਚਲੋ ਇੰਨੇ ਚਿਰਾਂ ਬਾਅਦ ਵੀਡੀਓ ਪਾਈ ਆ, ਖਾਲੀ ਨਾ ਮੋੜੇ ਕਿਸੇ ਨੂੰ ਫੋਨ।
ਹਾਂਜੀ, ਕੋਈ ਵੀਰ ਫੋਨ ਲਾਵੇ। ਹਾਂਜੀ, ਨਹੀਂ ਮੋੜਦੇ, ਕੋਈ ਵੀਰ ਫੋਨ ਲਾਵੇ, ਮਾਨਤਾਨ ਜ਼ਰੂਰ ਕਰਾਂਗੇ ਵਿੱਚੋਂ।
ਅੱਛਾ, ਮਾਨਤਾਨ ਮੌਕੇ ਤੇ ਕਰ ਦੋਗੇ।
ਹਾਂਜੀ।
ਤੇ ਇਹਦਾ ਕਿੰਨਵਾਂ ਸੂਆ ਜੇ?
ਇਹ ਦੂਜਾ ਸੂਆ ਵੀ, ਦੰਦਾਂ ਛਿੱਕੀ ਜੇ।
ਅੱਛਾ,
ਹਾਂ, ਇਹਨੂੰ ਤਿੰਨ ਦਿਨ ਹੀ ਹੋਏ ਜੇ ਸੂਈ ਨੂੰ, ਤਾਜ਼ੀ ਜੇ ਬਿਲਕੁਲ।
ਤਾਜ਼ਾ ਹੀ ਆ ਬੱਚਾ।
ਹਾਂਜੀ।
ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਲਾਗੇ ਤਾਂ ਥਣ ਵੀ ਇਹਦਾ ਵੀ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ, ਗੁਲਾਬੀ ਰੰਗ ਦੇ ਜਿਹੜੇ ਥਣ ਆ ਇਹਦੇ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਅਠਾਰਾਂ ਕਿਲੋਆਂ ਤੇ ਚੱਲਣ ਦਈ ਜੇ ਇਸ ਟਾਈਮ, ਬੌਲਾ ਹੀ ਹੈ ਜੇ ਤਿੰਨਾਂ ਚਾਰਾਂ ਸੂਈ ਦਾ।
ਅੱਛਾ
ਹਾਂ, ਵੀਹ ਤੋਂ ਪਲੱਸ ਜਾਊਗੀ ਇਹ ਵੀ।
ਅੱਛਾ, ਇਹ ਵੀ ਵੀਹ ਤੋਂ ਪਲੱਸ ਹੀ ਜਾਊਗੀ।
ਹਾਂਜੀ।
ਤੋਰ ਦੋ ਫਿਰ ਇਹਨਾਂ। ਹਾਂ, ਦੇਖ ਸਕਦੇ ਆ ਵੀ ਬਿਲਕੁਲ ਫਿਕਸ ਜੇ ਹਵਾਨੇ ਵਾਲੀ ਆ ਤੇ ਰੰਗ ਰੂਪ ਦੀ ਚੰਗੀ ਆ। ਬਾਕੀ ਜੇ ਹਵਾਨੇ ਵਾਲਾ ਵੇਖੀਏ ਤਾਂ ਵੇਖਣ ਨੂੰ ਤੇ ਪਹਿਲਣ ਲੱਗਦੀ ਆ, ਸਾਨੂੰ ਵੀ ਪਹਿਲਾਂ ਪਹਿਲਣ ਦਾ ਭੁਲੇਖਾ ਲੱਗ ਗਿਆ।
ਦੇਖੋ ਮੂੰਹ ਬਹੁਤ ਸੋਹਣਾ ਗਿਆ ਆ, ਨੇੜੇ ਕੰਨ ਆ। ਨਹੀਂ, ਦੂਜਾ ਸੂਆ ਜੇ, ਪਹਿਲਾਂ ਵੱਛੀ ਆਪਣੇ ਕੋਲੋਂ ਗਈ ਆ।
ਤੇ ਹੈਗਾ ਪਰ ਹੈਗਾ ਪਰ ਦੂਸਰਾ ਸੂਆ ਆ। ਆ ਜਾ ਲੈ ਵੀਰ ਜੀ। ਬਾਕੀ ਬਿਲਕੁਲ ਫਿਕਸ ਜੇ ਹਵਾਨੇ ਦੀ ਆ, ਸੋਹਣੀਆਂ ਵੈੜਾਂ ਹੁੰਦੀਆਂ ਵੀਰ ਜੀ ਉਹਨਾਂ ਕੋਲ ਜਦੋਂ ਆਈ ਤਾਂ। ਤੇ ਕਿੰਨਾ ਫਿਰ
ਬਹੁਤ ਠੰਡੀ ਜਿਹੀ ਆ ਦੇਖੋ।
ਇਹਦਾ ਮੁੱਲ ਕਿੰਨਾ ਜੇ ਫਿਰ?
ਇਹਦਾ ਵੀ ਸੱਤਰ ਹਜ਼ਾਰ ਮੁੱਲ ਤੇ ਪੈਂਹਠ ਹਜ਼ਾਰ ਦੀ ਆਪਾਂ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਮੌਕੇ ਤੇ ਕਰ ਦਾਂਗੇ ਮਾਨਤਾਨ।
ਬਾਕੀ ਮੌਕੇ ਤੇ ਹੋਰ ਮਾਨਤਾ ਮੌਕੇ ਤੇ ਮਾਨਤਾਨ ਕਰ ਦੋਗੇ ਹਨਾ?
ਹਾਂਜੀ।
ਠੀਕ ਹੈ। ਤੇ ਹੁਣ ਆ ਜਿਹੜੀ ਗਾਂ ਜੀ।
ਇਹ ਹੈ ਵੀ ਤੀਸਰਾ ਸੂਆ ਜੇ, ਪਹਿਲੇ ਸੂਏ ਆਪਣੇ ਕੋਲ ਗਈ ਜੇ, ਤੀਜੇ ਸੂਣੀ ਆ।
ਠੀਕ ਆ। ਅੱਛਾ, ਠੀਕ ਹੈ।
ਪੰਜੀ ਕਿਲੋ ਠੰਡਾ ਦੁੱਧ ਦਿੰਦੀ ਆ, ਤਾਂ ਹੀ ਆਪਾਂ ਫਿਰ ਲੈ ਗਏ ਗੱਭਣ ਨੂੰ, ਇੰਨੀ ਕੱਚੀ ਨਹੀਂ ਲੈਣੀ ਨਹੀਂ ਸੀ।
ਅੱਛਾ, ਠੀਕ ਹੈ।
ਗਿਆਰਾਂ ਫਰਵਰੀ ਨੂੰ ਇਹਦੇ ਦਿਨ ਪੂਰੇ ਜੇ।
ਅੱਛਾ, ਗਿਆਰਾਂ ਤਰੀਕ ਨੂੰ ਦਿਨ ਪੂਰੇ ਆ।
ਹਾਂ, ਪੰਜਾਹ ਜ਼ੀਰੋ ਇਕਾਹਠ ਡੈਨਮਾਰਕ ਦਾ ਇਹਨੂੰ ਸੀਮਨ ਭਰਿਆ ਜੇ।
ਠੀਕ ਹੈ ਜੀ।
ਹਾਂਜੀ।
ਤੋਰ ਦਈਏ ਫਿਰ ਇਹਨਾਂ ਵੀ। ਬਾਕੀ ਪਿੱਠ ਪੁੜੇ ਦੀ ਇਹ ਵੀ ਚੰਗੀ ਆ,
ਬਹੁਤ ਵੱਡੀ ਗਾਂ।
ਭਾਰੇ ਪੱਲੇ ਦੀ ਆ ਜਿਹੜੀ ਇਹ।
ਅਜੇ ਹੁਣ ਲੱਥਣ ਲੱਗੀ, ਬਸ ਇਹਨੇ ਪੰਜਾਂ ਚਵਾਂ ਦਿਨਾਂ 'ਚ ਬਣ ਜਾਣਾ।
ਅਜੇ ਦੇਣੀ ਨੇ ਦਸ ਪੰਦਰਾਂ ਖੜਨੇ ਆ, ਥੱਲਿਓਂ ਚੰਗੀ ਭਰ ਜੂਗੀ।
ਮੇਰੇ ਕੋ ਮੈਂ ਦੇਖੋ ਸਾਈਡ ਤੇ।
ਆ ਜਾਓ, ਲੈ ਆਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਲੱਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਬਾਕੀ ਬਣੂ ਵੀ ਬਹੁਤ ਹਰਪ੍ਰੀਤ ਜੇ, ਮੈਂ ਵੇਖੋ ਫਿਰ ਠੰਡੀ ਬਹੁਤ ਹੈ, ਮੈਂ ਇਹਦੀ ਕੋਈ ਗੱਲ ਨਹੀਂ। ਹਲੋ
ਆਹ ਦੇਖ ਸਕਦੇ ਜੀ।
ਨਾ ਵੇਖੋ ਮਿਲਕ ਵੇਨ ਵੇਖੋ।
ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਹੈ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਹੈ।
ਹਾਂਜੀ,
ਤੇ ਇਹਦਾ ਫਿਰ ਮੁੱਲ
ਇਹਦਾ ਵੀ ਹਰਪ੍ਰੀਤ ਸੱਤਰ ਹਜ਼ਾਰ, ਅਠਾਹਠ ਹਜ਼ਾਰ ਦੀ ਆਪਾਂ ਵੈਟ ਦੇ ਦਾਂਗੇ।
ਛੇ ਅਠਾਹਠ ਹਜ਼ਾਰ ਦੀ ਦੇਣੀ ਹੈ।
ਹਾਂ, ਹੁਣ ਜੇ ਗੱਭਣ ਕੋਈ ਖੜਦੇ ਸੂਈ ਫਿਰ ਉਦੋਂ ਫਿਰ ਵੇਖਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਇਹ ਫੋਨ ਨੰਬਰ ਹੈਗਾ ਜੀ ਆਪਣਾ ਅਠਾਨਵੇਂ ਇੱਕ ਅਠਤਾਲੀ ਤੇਤੀ ਪੰਜ ਸੋਲਾਂ, ਇੱਕ ਹੈਗਾ ਅਠਾਨਵੇਂ ਇੱਕ ਚਾਲੀ ਚਾਲੀ ਅੱਠ ਤਰੇਹਠ।
ਠੀਕ ਹੈ, ਠੀਕ ਆ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਤਸੱਲੀ ਕਰਕੇ ਨਾ ਵੇਖ ਚਾ।
ਆਪਣੇ ਘਰੋਂ ਦੋ ਟਾਈਮ ਤਿੰਨ ਟਾਈਮ ਚੋਵੇ, ਸਾਡੇ ਕੋਲ ਰਹਿਣ ਦਾ ਵੀ ਹੈਗਾ, ਜੇ ਕੋਈ ਦੂਰੋਂ ਆਊਗਾ ਵੀਰ ਭਰਾ ਰਹਿਣ ਵਾਸਤੇ ਵੀ ਜਗ੍ਹਾ ਹੈਗੀ ਆ, ਤਾਂ ਆਪਣੀ ਤਸੱਲੀ ਕਰਕੇ ਕੰਡੇ ਤੇ ਦੁੱਧ ਚੋ ਕੇ ਤੇ ਲੈ ਕੇ ਜਾਵੇ।
ਠੀਕ ਠੀਕ ਆ। ਫਿਰ ਪਸ਼ੂ ਖੜੇ, ਕਾਹਲੀ ਨਾ ਕਰੇ ਤੇ ਐਂ ਤਸੱਲੀ ਨਾ ਖੜੇ।
ਕਾਹਲੀ ਨਾ ਕਰੇ, ਜੇ ਕੋਈ ਆਨਲਾਈਨ ਮੰਗਾਊਗਾ ਤਾਂ ਉਹਦੇ ਘਰੇ ਜਾ ਕੇ ਚਵਾ ਕੇ ਫਿਰ ਆਵਾਂਗੇ ਅਸੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਤੇ ਬਾਕੀ ਆਪਣੀ ਸਮਝਣਾ ਤੇ ਮਰਜ਼ੀ ਨਾਲ ਕੋਈ ਪਸ਼ੂ ਖਰੀਦੇ ਜੀ।